ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰ ਕੋਲੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲਈਏ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, Kuljinder Dairy Farm ਵਾਲੇ ਵੀਰ ਵੇਖ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਵੀਰ ਜੀ, ਨਾਂ ਦੱਸਿਓ ਆਪਣਾ।
ਨਾਂ ਵੀਰ ਜੀ ਮੇਰਾ ਜੋਬਨ ਹੈ, ਪਿੰਡ ਮਾਛੀ ਨੰਗਲ ਜੀ, ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਮਾਛੀ ਨੰਗਲ, ਅੰਮ੍ਰਿਤਸਰ ਜ਼ਿਲ੍ਹਾ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰ ਜੀ ਦੱਸਿਓ।
ਫੋਨ ਨੰਬਰ ਵੀਰ ਜੀ ਬਾਹਠ ਤਿੰਨ ਨੜਿਨਵੇਂ ਸੱਤਰ ਇੱਕ ਸੌ ਅਠਾਰਾਂ, ਸਤਾਨਵੇਂ ਸੱਤ ਛਿਆਨਵੇਂ ਅਠਾਹਠ ਚਾਰ ਅਠਾਨਵੇਂ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੱਡੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ,
ਹਾਂਜੀ ਹਾਂਜੀ ਬਹੁਤ ਵੱਡੀਆਂ ਝੋਟੀਆਂ, ਰਿਕਾਰਡ ਵਾਲੀਆਂ, ਚੰਗੇ ਰਿਕਾਰਡ ਵਾਲੀਆਂ।
ਪਲੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ। ਤਾਂ ਵੀਰੇ ਇਹ ਗੱਭਣ ਆ ਗਈ?
ਗੱਬਣ ਗੱਬਣ ਵੀਰ ਜੀ,
ਠੀਕ ਹੈ। ਤਾਂ ਕਿੰਨਾ ਟਾਈਮ ਲੈ ਜੂ ਵੀਰੇ?
ਤਿਆਰ ਹੀ ਆ ਬਸ ਵੀਰ ਜੀ ਦੋ ਤਿੰਨ ਦਿਨ ਹੀ।
ਦੋ ਤਿੰਨ ਦਿਨ। ਤਾਂ ਵੇਖੋ ਵੀਰੇ, ਫੁੱਲ ਕੱਦ ਵਜਣ ਵਾਲੀ ਆ, ਕੀ ਕਹਿਣੇ ਆ, ਪਤਲਾ ਚੰਮ, ਮੰਜਾ ਮੁੰਜਾ ਡਹਿੰਦਾ ਉੱਪਰ ਪੂਰਾ ਵੀਰੇ, ਵੱਲੇ ਵਾਲੂਆ ਤਲੱਲੇਦਾਰ ਲੱਗਿਆ। ਲੰਮੀ ਤੋਰਿਓ, ਲੰਮੀ ਤੋਰਿਓ।
ਕਾਗਜ਼ ਵਰਗੀ ਵੀਰ ਜੀ, ਕਾਗਜ਼ ਵਰਗੀ।
ਤਾਂ ਵੇਖੋ ਵੀਰੇ, ਲੇਵਾ ਲੂਆ ਚੈੱਕ ਕਰ ਲਿਓ, ਐ ਥੱਬੇ ਥੁੱਬੇ ਲਾਏ ਆ। ਐਨ ਤੋਰਨਾ ਯਾਰ ਲੰਮੀ ਮਾੜੀ। ਕਿੰਨੇ ਦਿਨ ਲੈ ਜੂ ਵੀਰੇ?
ਤਿਆਰ ਹੀ ਬਸ ਵੀਰ ਜੀ ਦੋ ਤਿੰਨ ਦਿਨ ਹੀ।
ਦੋ ਤਿੰਨ ਦਿਨ ਲੈ ਜੂ। ਤਾਂ ਕਿੱਦਾਂ ਵੀਰੇ, ਹੁਣ ਥੱਲੇ ਐਂ ਪੂਰੇ ਕਲਾਵੇ ਕਲੂਵੇ ਪਾਏ, ਫਿਰ ਚੰਗੀ ਬਣ ਜੂ ਇਹ ਦੋ ਤਿੰਨ ਦਿਨ ਨੂੰ?
ਚੰਗੀ ਚੰਗੀ ਵੀਰ ਜੀ।
ਕਿੰਨਾ ਕੁ ਰਿਕਾਰਡ ਰਿਕੂਡ ਦੱਸਦੇ ਇਹਦਾ?
ਰਿਕਾਰਡ ਵੀਰ ਜੀ ਯਾਰ ਕਿ ਦੂਜੇ ਸੇ ਪਹਿਲੇ ਨੇ ਦੁੱਧ ਦਿੱਤਾ ਬਾਰਾਂ ਤੇਰਾਂ ਕਿਲੋ ਪਹਿਲਾਂ ਨੇ ਪਲੂਨ ਨਹੀਂ।
ਅੱਛਾ ਜੀ, ਠੀਕ। ਤਾਂ ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ, ਪਲੀ ਜੁੜੀ ਆ, ਵਜਨ ਵੁਜਨ ਫੁੱਲ ਆ, ਲੇਵਾ ਲੂਵਾ ਐ ਚੰਗਾ ਲੱਗਾ, ਬਿੰਦੀ ਵਾਲਾ ਲੇਵਾ ਆ ਗਿਆ। ਬਹੁਤ ਚੰਗੀ ਝੋਟੀ ਆ ਜੀ,
ਇਹ ਵੀਰ ਜੀ ਕਾਗਜ਼ ਹੁੰਦਾ ਪਤਾ ਨਹੀਂ ਕਿਹੜੀ, ਵੇਖੋ ਰਵਟੀ ਅੰਦਰ ਆ ਰਵਟੀ
ਬਿਲਕੁਲ ਦੁੱਧ ਵਾਲੀ ਝੋਟੀ ਆ ਵੀਰੇ, ਚੰਗੇ ਰਿਕਾਰਡ ਵਾਲੀ ਆ
ਦੁੱਧ ਵਾਲੀ ਐਰ ਕੀ ਦੁੱਧ ਝੋਟੀ ਵੀਰ ਜੀ ਦੇ ਦੂਗੀ ਪੰਦਰਾਂ ਕਿਲੋ ਨਾਰਮਲ ਹੀ।
ਬਿਲਕੁਲ। ਬਾਕੀ ਵੀਰੇ ਹੁਣ ਦੁੱਧ ਗਾੜੀ ਵੀਰਾਂ ਦੀ ਸੇਵਾ ਦਾ ਹਨਾ, ਹੁਣ ਆਪਣਾ ਆਪ ਤਾਂ ਇਹਨੇ ਲੇਵੇ ਤੋਂ ਵਿਖਾਤਾ ਹਨਾ, ਪਲੀ ਜੁੜੀ ਆ, ਪਤਲਾ ਚਾਮਾ, ਤਾਂ ਦੁੱਧ ਵੀਰੇ ਗਾੜੀ ਆ ਜਾਣਾ ਸੇਵਾ ਦਾ।
ਹਾਂਜੀ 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 ਹਾਂਜੀ।
ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਬਾਕੀ ਵੀਰਿਓ ਕੱਦ ਵਜਨ ਵਾਲੀ ਆ, ਤਾਂ ਕੋਈ ਨਿੱਕੀ ਮੰਨ ਕੇ ਨਾ ਇਹਨੂੰ ਚੱਲਿਓ। ਤਾਂ ਵੀਰੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਜਿੰਦਰ ਭਰਾ ਕੀ ਤੇਰੇ ਕੋ ਕਰਾਉਣਾ?
ਨਹੀਂ ਦੱਸ ਦੋ ਵੀਰੇ, ਤੁਸੀਂ ਕਰੋ।
ਨਹੀਂ ਤੁਸੀਂ ਤੂੰ ਕਰਨਾ, ਜਿੰਨੇ ਦੀ ਅਸੀਂ ਦੇ ਦੇ।
ਨਹੀਂ ਕਰ ਦਿਓ।
ਨਹੀਂ ਦੱਸ ਤੂੰ, ਤੇਰੇ ਕੋ ਕਰਾਉਣਾ ਯਾਰ ਕੀ ਮੁੱਲ?
ਹਾਂਜੀ, ਚੰਗੀ ਝੋਟੀ ਵੀਰੇ।
ਝੋਟੀ ਬਹੁਤ ਚੰਗੀ। ਹਾਂ ਦੱਸ ਤੂੰ ਜੇ ਬਸ ਦੱਸ ਕੇ ਨਹੀਂ ਦੇ ਦਈਏ।
ਤਾਂ ਹਾਂ ਨਾ
ਹਾਂ ਹਾਂ ਨਹੀਂ ਦੱਸ ਦੱਸ ਦੇ ਤੂੰ ਕਰ ਦੇ ਯਾਰ ਜੋ ਕਰ।
ਪੈਂਤੀ ਦੀ ਜਾਂਦੇ ਯਾਰ। ਹਾਂ,
ਨਹੀਂ ਹੋਰ ਕਰ ਲਾ ਕਰ।
ਫਿਰ ਕਰ ਦਿਓ ਮਹਾਨਤਾ। ਤੁਹਾਡੇ ਪਸ਼ੂ ਜਾਇਜ਼ ਹੁੰਦੇ ਆ, ਵਪਾਰੀ ਵੀਰ ਲੈ ਜਾਂਦੇ ਆ ਤੁਹਾਡੇ ਕੋਲੇ, ਬਿਲਕੁਲ ਵੇਚਣ ਵਾਲੇ ਵੀਰ ਲੈ ਜਾਂਦੇ ਹਨਾ।
ਸਾਡੇ ਕੋਲ ਸਾਰੇ ਵੇਚਣ ਵਾਲਾ ਮਾਲ ਵੀ ਖੜਦੇ ਆ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਵਜਨ ਵੁਜਨ ਕਿਵੇਂ ਫੁੱਲ ਆ ਗਿਆ, ਪਤਲਾ ਚਾਮਾ ਹੈ, ਪਿੰਡੇ ਦੇ ਵੀ ਨਾਣਾ ਨੂਣਾ ਚਮਕਦੀਆਂ ਹਨਾ। ਬਾਕੀ ਵੀਰੇ ਚੰਗਾ ਪਸ਼ੂ ਹੋਵੇ ਸਿਫਤ ਵੀ ਆਪ ਹੁੰਦੀ ਹਨਾ।
ਹੂੰ ਹਾਂਜੀ ਹਾਂਜੀ।
ਤਾਂ ਕਿੰਨੇ ਦੀ ਹੋ ਜੂ ਫਿਰ ਦੱਸ ਦਿਓ।
ਕੁਲਜਿੰਦਰ ਭਾ ਮੁੱਲ ਭਾਵੇਂ ਸਵਾ ਕਰ ਲਓ, ਭਾਵੇਂ ਇੱਕ ਵੀਹ ਕਰ ਲਓ, ਭਾਵੇਂ ਪੰਦਰਾਂ, ਇੱਕ ਦਸ ਦੀ ਝੋਟੀ ਦੇ ਦੇਣੀ, ਵਿੱਚੋਂ ਹਜ਼ਾਰ ਕੁ ਛੋੜ ਕਰ ਦਾਂਗੇ।
ਹਾਂਜੀ, ਕੀ ਬਾਤ ਹੈ, ਇੱਕ ਦਸ ਚੋਂ ਹਜ਼ਾਰ ਛੋੜ, ਕੀ ਬਾਤ ਹੈ ਜੀ।
ਇੱਕ ਦਸ ਚੋਂ ਹਜ਼ਾਰ ਛੋੜ। ਬਾਕੀ ਦੁੱਧ ਝੋਟੀ ਦੇ ਦੂਗੀ ਪੰਦਰਾਂ ਕਿਲੋ।
ਬਿਲਕੁਲ ਵੀਰੇ,
ਇੱਕ ਰਾ ਕੈਮਰਾ ਮਾਰ ਤੇ ਲੇਵੇ ਯਾਰ ਫਿਰ।
ਇੱਕ ਵਾਰੀ ਖੋਲ ਕੇ ਤੋਰੀ ਮੇਰਾ ਵੀਰ ਮਾੜੀ ਜੀ।
ਤਾਂ ਵੀਰਿਓ ਰੇਟ ਚੈੱਕ ਕਰ ਲਓ ਵੀਰ ਦਾ, ਇੱਕ ਦਸ ਚੋਂ ਵੀਰ ਕਹਿੰਦਾ ਛੋੜ ਛੱਪਾ ਹੋ ਜੂ।
ਇਹ ਨਹੀਂ ਨਹੀਂ ਦੇਣੀ ਨਹੀਂ ਕੁਲਜਿੰਦਰ ਪਾ ਕਿਸੇ ਨੇ ਇਦਾਂ ਦੀ ਝੋਟੀ।
ਬਿਲਕੁਲ ਵੀਰੇ, ਫੁੱਲ ਕੱਦ ਵਜਣਾ, ਕੀ ਕਹਿਣੇ ਝੋਟੀ ਦੇ। ਤਾਂ ਬਾਕੀ ਵੀਰੋ ਤੁਸੀਂ ਲਾਗੇ ਵੀ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਵਜਨ ਫੁੱਲ ਆ, ਸੋਹਣੀ ਸੁਨੱਖੀ ਆ, ਸਾਰੀਆਂ ਚੀਜ਼ਾਂ ਪੂਰੀਆਂ ਨੇ ਝੋਟੀ ਦੀਆਂ। ਫੇਸ ਕੁਆਲਿਟੀ ਵੀਰੇ ਸੋਹਣੀ ਆ, ਸਿੰਗ ਦੀ ਕੁਆਲਿਟੀ ਵੀ ਘੈਂਟ ਲੱਗੀ ਆ। ਤਾਂ ਰੇਟ ਵੀਰ ਕਹਿੰਦਾ ਇੱਕ ਦਸ ਚੋਂ ਮਾਂ ਤੁਹਾਨੂੰ ਹੋ ਜੂ, ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਮੈਂ।
ਦੂਜੇ ਨੰਬਰ ਤੇ ਵੀ ਜੀ ਤੀਜਾ ਸੂਆ ਮੈਂ ਦਾ, ਡੇਰੀ ਜਾਨ ਮੈਂ
ਤੀਸਰਾ ਸੂਆ, ਕਿਆ ਬਾਤ ਆ ਵੀਰੇ,
ਵਿਖਾ ਵੀਰ ਲੇਵਾ ਬਲੈਤਨਾ ਗਾਈਆਂ ਵਾਲੇ ਲੇਵਾ ਮੈਂ ਲੱਗਾ।
ਐਂਡੀ ਹੋਇਆ ਪਿਆ ਵੀਰੇ, ਲੇਵਾ ਸਿਰਾ ਹੀ ਆ।
ਥਾਣ ਵੇਖ ਪੀੜੀਆਂ ਪਾਵੇ ਵਰਗੇ।
ਤਾਂ ਫੁੱਲ ਵਜਨ ਆ ਗਿਆ ਹਨਾ। ਤਾਂ ਸ਼ਾਹੀ ਸ਼ੂਈ ਬਹੁਤ ਆ ਵੀਰੇ, ਉਹ ਚਮਕ ਬਹੁਤ ਆ। ਤਾਂ ਲੇਵਾ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਐ ਪੂਰੇ ਕਲਾਵੇ ਪਾਏ ਇਹਨੇ ਵੀ। ਤੇ ਵੀਰ ਜੀ ਇਹਦਾ ਕੀ ਰਿਕਾਰਡ ਦੱਸਦੇ ਕੋਈ ਦੁੱਧ ਦਾ ਕਿੰਨਾ ਹੋਊਗਾ?
ਇਹਦਾ ਰਿਕਾਰਡ ਵੀਰ ਜੀ ਚੌਦਾਂ ਪੰਦਰਾਂ ਕਿਲੋ ਮੈਂ ਦੁੱਧ ਦਿੱਤਾ ਪਿਛਲੇ ਸੇ।
ਇਹ ਚੌਦਾਂ ਪੰਦਰਾਂ ਕਿਲੋ ਦੇ ਕਰੀਬ ਰਹੀ ਹੈ।
ਹਾਂਜੀ ਹਾਂਜੀ, ਬਾਕੀ ਕੱਲੀ ਮੈਂ ਆਊ ਗੱਡੀ 'ਚ।
ਬਿਲਕੁਲ ਵਜਨ ਫੁੱਲ ਆ ਗਿਆ ਜੀ। ਇਹ ਕਿੰਨਾ ਟਾਈਮ ਲੈ ਜੀ ਵੀਰੇ?
ਇਹ ਕੁਲਜਿੰਦਰ ਭਾ, ਇਹ ਮੈਂ ਤੇ ਦਿਨ ਵੀਹ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤੇ ਲੇਵਾ ਵੇਖ ਲਾ ਮੈਂ ਕੋ ਹੁਣ ਤੋਂ ਕਿੰਨਾ ਹੈ,
ਕਿਆ ਬਾਤ ਹੈ ਜੀ।
ਐ ਜੈਡ ਬਲੈਕ ਹੈ ਕਿ ਨਹੀਂ?
ਤਾਂ ਵੀਰੇ ਫਿਰ ਬਣੂ ਬਹੁਤ ਆ ਜੇ ਕਿਹੜੇ ਹਿਸਾਬ ਨਾਲ ਟਾਈਮ ਪਿਆ ਇਹਦਾ।
ਬਹੁਤ ਬਣੂ ਅਜੇ। ਅੱਜ ਪੰਦਰਾਂ ਤਰੀਕ ਹੈ, ਵੀਹ ਇੱਕੀ ਤਰੀਕ ਨੂੰ ਮੈਂ ਦੇ ਦਿਨ ਪੂਰੇ ਹੁੰਦੇ ਆ, ਤੇ ਲੇਵਾ ਵੇਖ ਲਾ ਮੈਂ ਕੋ ਹੈ ਕਿ ਨਹੀਂ ਬਲੈਤਨਾ ਗਈਆਂ ਨੂੰ ਬਣੀ।
ਬਿਲਕੁਲ ਪੂਰੇ ਥੱਬੇ ਲਾਏ, ਸਿਰਾ ਹੀ ਆ ਜੀ। ਤੇ ਵੇਖੋ ਵੀਰੇ ਉਹ ਲਾਗੇ ਤੇ ਦੁੱਧ ਵਾਲੀਆਂ ਪੈਪਾਂ ਪੂਪਾਂ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ ਜੀ, ਪੂਰੀ ਕੁਆਲਿਟੀ ਦੀ ਹੈ ਜੀ।
ਥਾਣ ਵਿਖਾ ਮੈਂ ਕਿਹੜਾ ਲੱਗਾ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਪੰਜ ਲੱਖ ਕਰ ਦਈਏ ਭਾਵੇਂ ਪਚਾਨਵੇਂ, ਨੱਬੇ ਹਜ਼ਾਰ ਦੀ ਮੈਂ ਦੇ ਦਾਂਗੇ।
ਸਿਰਫ
ਬਾਕੀ ਕਰਾ ਛੋਟ ਛੱਪਾ ਕਰ ਲਾਂਗੇ,
ਨਹੀਂ, ਛੋਟ ਜਾਇਜ਼ ਆ ਜੀ, ਆਪ ਹੀ ਕਰ ਦਿਓ, ਵਿੱਚੋਂ ਛੋਟ ਕਰ ਦਿਓ ਨੱਬੇ 'ਚ, ਨੱਬੇ 'ਚੋਂ ਹਜ਼ਾਰ ਛੋਟ ਹੋ ਜੂ।
ਕਰ ਦਾਂਗੇ ਹਜ਼ਾਰ ਛੋਟ। ਹਾਂਜੀ ਹਾਂਜੀ, ਬਾਕੀ ਮੈਂ ਹੀ ਵਿਖਾ ਲਿਆ ਹੈ ਜੈਡ ਬਲੈਕ ਤੇ ਜੈ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਵੱਡੇ ਕੱਦ ਵਜਨ ਵਾਲੀਆਂ ਨੇ, ਫੁੱਲ ਵਜਨ ਆ ਗਿਆ। ਤਾਂ ਲੇਵੇ ਲੂਵੇ ਚੰਗੇ ਧੜੱਲੇਦਾਰ ਲੱਗੇ। ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ। ਇਹ ਚ ਨੱਬੇ 'ਚ ਛੋਟ ਹੋ ਜੂ, ਉਹਦੀ ਇੱਕ ਦਸ ਚੋਂ ਹਨਾ।
ਹਾਂਜੀ ਹਾਂਜੀ ਹਾਂਜੀ,
ਤਾਂ ਵੀਰੇ ਜੇ ਕੋਈ ਜੋੜਾ ਪਾ ਗਿਆ ਤਾਂ ਕਿਤਾ ਚੰਗੇ ਪਸ਼ੂ ਆ ਹਨਾ ਲੇਵੇ ਵਾਲੇ, ਤਾਂ ਜੋੜੇ 'ਚ ਮਾਨਤਨ ਹੋ ਜੂ।
ਕਰ ਦਾਂਗੇ ਮਾਨਤਾਨ ਥੋੜਾ ਬਹੁਤਾ ਹੋਰ। ਹਾਂਜੀ ਹਾਂਜੀ,
ਠੀਕ ਹੈ। ਤਾਂ ਵੇਖੋ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਫਿਰ।
ਐਡਰੈਸ ਪਿੰਡ ਵੀਰ ਜੀ ਮਾਛੀ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਅਠਾਹਠ ਚਾਰ ਅਠਾਨਵੇਂ।
ਫੋਨ ਨੰਬਰ ਬੋਲੇ ਵੀਰੇ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਇੱਕ ਗਾਂ ਵੀ ਵਿਖਾ ਲੈਣੀ ਜੀ।
ਗਾਂ ਗਈ ਇੱਕ ਲਿਆਓ।
ਹਾਂਜੀ ਹਾਂਜੀ,
ਸੂਈ ਹੈ?
ਸੂਈ ਸੂਈ ਤਾਜੀ।
ਇਹਨੂੰ ਬੜਾ ਗੁਲਾਬੀ ਗਲੂਬੀ ਥਣ ਲੱਗਿਆ ਹਨਾ।
ਥਣ ਵਿਖਾ ਕੁਲਜਿੰਦਰ ਭਾ ਗਾਂ ਦਾ ਕਿਹੜਾ ਕਿਹੜਾ ਲੱਗਾ।
ਚੰਗੀ ਤਲੱਲੇਦਾਰ ਆ, ਤਾਜੀ ਸੂਈ ਆ ਜੀ।
ਇਹ ਤਾਜੀ ਸੂਈ, ਮਗਰ ਵੱਛੀ ਵਿਖਾ ਕੇ ਦਾਰੀ, ਜਰਸੀ ਪਿਓਰ।
ਕਿਆ ਬਾਤ ਹੈ, ਸਿਰਾ ਲੱਗਾ। ਖੋਲ ਵੀਰੇ। ਤਾਂ ਵੇਖੋ ਵੀਰੇ, ਪੈਪਾ ਪੂਪਾ ਇਹਦੀਆਂ ਵੀ ਚੈੱਕ ਕਰ ਲਓ ਲਾਗੇ ਤੋਂ। ਥਣ ਗੁਲਾਬੀ ਆ ਗਿਆ, ਤਾਂ ਐ ਲੇਵਾ ਲੂਵਾ ਚੰਗਾ ਇਹਨੂੰ ਵੀ ਲੱਗਿਆ ਵੀਰੇ। ਤੇ ਕਿੰਨਾ ਦੁੱਧ ਆ ਵੀਰੇ ਥੱਲੇ?
ਇਹ ਥੱਲੇ ਕੁਲਜਿੰਦਰ ਭਾ ਬੋਲਾ ਹੀ ਹੋਊ ਪੰਦਰਾਂ ਕਿਲੋ।
ਬੋਲਾ ਪੰਦਰਾਂ ਕਿਲੋ, ਕਿਆ ਬਾਤ ਹੈ।
ਪੰਦਰਾਂ ਕਿਲੋ।
ਇਹ ਕਿੱਥੇ ਵੀਰੇ ਲੁਕਾ ਕੇ ਬੰਨੀ ਤੂੰ? ਐਡੀ ਵਧੀਆ ਵੈੜ ਹੀ ਪਹਿਲੇ ਨੰਬਰ ਤੇ ਬੰਨਣੀ।
ਇੱਕ ਨਾ ਵਿਖਾ ਦੇ ਥਣ ਥੁਣ ਗਾਂ ਦਾ।
ਬਹੁਤ ਚੰਗਾ ਥਣ ਲੱਗਿਆ ਜੀ, ਗੁਲਾਬੀ ਗੁਲਾਬੀ ਥਣ ਆ ਗਿਆ। ਚਵਾਈ ਚੂਈ ਐ ਜਮਾਂ ਇੱਕ ਨੰਬਰ।
ਐ ਓਕੇ ਰਿਪੋਰਟਾਂ, ਇੱਕ ਨੰਬਰ।
ਕਿਆ ਬਾਤ ਆ, ਵੱਛੀ ਬਹੁਤ ਸੋਹਣੀ ਆ ਵੀਰੇ, ਚੰਗੇ ਸੀਮਨ ਦੀ ਭਰਾ ਗਏ ਨੇ ਹਨਾ।
ਵੱਛੀ ਵਿਖਾ ਮਗਰ ਕਿਦਾਂ ਦੀ, ਪਿਓਰ ਜਰਸੀ ਵੱਛੀ ਮਗਰ। ਪੰਦਰਾਂ ਕਿਲੋ ਬੋਲਾ ਹੋਊ ਗਾਂ ਕੋ ਤਿਆਰ।
ਠੀਕ ਹੈ ਜੀ। ਤਾਂ ਵੀਰੇ ਇਹਦਾ ਮੁੱਲ
ਮੁੱਲ ਇਹਦਾ ਕੁਲਜਿੰਦਰ ਭਾ ਪਚਵੰਜਾ ਹਜ਼ਾਰ।
ਪਚਵੰਜਾ ਦੀ?
ਕਿ ਨਹੀਂ ਦੇ ਦਈਏ?
ਠੀਕ ਹੈ ਵੀਰੇ, ਦੋ ਹੀ ਛੱਡ ਦੇ ਤਰਵੰਜਾ ਦੀ। ਹਾਂ ਨਾ ਬਵੰਜਾ ਦੀ।
ਤਿੰਨ ਛੱਡ ਦਿੰਦੇ ਪਚਵੰਜਾ, ਬਵੰਜਾ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ ਬਸ।
ਕਿਆ ਬਾਤ ਹੈ ਜੀ। ਤਾਂ ਵੀਰੇ ਰੇਟ ਚੈੱਕ ਕਰ ਲਿਓ। ਚਲੋ ਸਾਰੇ ਵੀਰ ਵੀਡੀਓ ਵੇਖਦੇ ਆ ਹਨਾ ਵੀਰੇ, ਤਾਂ ਕੋਈ ਪੈਂਹਠ ਸੱਠ ਵਾਲਾ ਕੰਮ ਆ ਨਹੀਂ ਵੀਰੇ, ਰੇਟ ਨੋਰਮਲ ਆ।
ਨੋਰਮਲ ਪੰਦਰਾਂ ਕਿਲੋ ਬੋਲਾ ਤਿਆਰ ਹੈ।
ਤਾਂ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਪੰਦਰਾਂ ਕਿਲੋ ਬੋਲਾ ਤਿਆਰ ਆ। ਤਾਂ ਬਾਕੀ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲੂਗੀ ਕਿੰਨਾ ਦੁੱਧ ਚਵਾਜੂਗੀ।
ਖਾਣਾ ਖਾ ਇੱਕ
ਤਾਂ ਮਗਰੀ ਵੀਰੋ ਵੱਛੀ ਆ ਗਈ ਹਨਾ ਜੀ।
ਬਹੁਤ ਚੰਗੀ ਵੱਛੀ ਮਗਰ।
ਬਿਲਕੁਲ ਵੀਰੇ ਬਿਲਕੁਲ। ਤਾਂ ਤਿੰਨ ਹੀ ਪਸ਼ੂ ਆ ਗਏ ਹਨਾ।
ਤਿੰਨ ਹੀ ਤਿੰਨ।
ਠੀਕ ਆ ਵੀਰੇ। ਤਾਂ ਫੋਨ ਨੰਬਰ ਇੱਕ ਵਾਰੀ ਬੋਲ ਦੇ ਵੀਰੇ ਆਪਣਾ।
ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਅਠਾਹਠ ਚਾਰ ਅਠਾਨਵੇਂ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।